ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹਾਂਜੀ, ਅੱਜ ਆਪਾਂ ਘਰ ਸੀਗੇ, ਦਿੱਲੀ ਕਹਿੰਦਾ ਬਲੌਗ ਬਣਾਈ ਹੈ ਦਿੱਲੀ।
ਹਾਂ, ਵਲੋਗ ਬਣਾਵਾਂਗੇ।
ਤੇ ਹੋਰ ਸਾਰੇ ਭਰਾ ਠੀਕ ਠਾਕ ਹੋਵੋਗੇ? ਧਾਰਾਂ ਦਾ ਟਾਈਮ ਹੋ ਰਿਹਾ ਜੀ, ਕਿਰਨਾ ਧਾਰ ਕੱਢਣ ਲੱਗ ਰਹੀ ਆ। ਬਾਪੂ ਥੋੜੀ ਸਾਡੀ ਮੈਂਸ ਆ ਜਿਹੜੀ ਹਿਲਦੀ ਹੈਗੀ, ਤੇ ਤਾਂ ਕਰਕੇ ਇਹਦੇ ਮੂਹਰੇ ਬੈਠਣਾ ਪੈਂਦਾ ਡੰਡਾ ਲੈ ਕੇ। ਹਾਂਜੀ, ਧਾਰ ਚੋਲੀ ਕਰਨਾ ਫਿਰ?
ਹਾਂਜੀ, ਧਾਰ ਚੋਲੀ।
ਅੱਛਾ, ਹੋਰ ਫਿਰ ਕਿਵੇਂ, ਦੁੱਧ ਵਧੀਆ ਦਿੰਦੀ ਆ ਮੈਂਸ?
ਦਿੰਦੀ ਆ ਵਧੀਆ।
ਹਾਂ, ਹੋਰ ਕੀ ਬਣਦਾ?
ਕੁਛ ਨਹੀਂ ਬਣਦਾ। ਧਾਰਾਂ ਚੋਂਦੇ ਆ ਬਈ, ਉਹਦਾ ਕੰਮ ਕਰਦੇ ਆ ਹੁਣ ਅਸੀਂ।
ਉਦੋਂ ਬਾਅਦ ਕੀ ਕਰੋਗੇ?
ਉਦੋਂ ਬਾਅਦ ਰੋਟੀ ਲਾਹਾਂਗੇ।
ਫੇਰ ਧਾਰਾਂ ਦਾ ਟਾਈਮ ਹੋ ਰਿਹਾ ਜੀ, ਕਿਰਨਾ ਧਾਰ ਕੱਢ ਰਹੀ ਹੈ। ਕਿਰਨਾ ਔਖੀ ਤਾਂ ਨਹੀਂ ਲੱਗ ਰਹੀ ਧਾਰ ਕੱਢਣੀ?
ਹਾਂਜੀ।
ਅੱਛਾ, ਵਧੀਆ ਲੱਗ ਰਹੀ ਹੈ?
ਹਾਂਜੀ।
ਹਿਲਦੀ ਤਾਂ ਨਹੀਂ ਮੈਂਸ?
ਮੈਂ ਤਾਂ ਕੋਈ ਪਤਾ ਨਹੀਂ।
ਹੈ?
ਮੈਂ ਤਾਂ ਕੋਈ ਪਤਾ ਨਹੀਂ।
ਅੱਛਾ, ਜਿਹੜੀ ਇਹ ਯਾਰ ਮੂਹਰੇ ਕਾਹਤੋਂ ਖੜਨਾ ਪੈਂਦਾ ਇਹਦੇ?
ਹੈਂ?
ਮੂਹਰੇ ਕਾਹਤੋਂ ਖੜਨਾ ਪੈਂਦਾ ਕਿ ਡਰਦੀ ਹੈ?
ਡਰਦੀ ਨਹੀਂ ਹੈਗੀ ਜੀ, ਇਹ ਕੱਟਰੂ ਨਹੀਂ ਲੈਂਦੀ ਹੈਗੀ।
ਬੜਾ ਪੰਗਾ ਯਾਰ ਇਹ ਵੀ ਹਨਾ। ਆਈਂ ਟੀਕਾ ਜਿਹਾ ਕਹਿੰਦੇ ਲੈ ਲੈ ਕਹਿੰਦੇ ਤੂੰ ਐ ਸਿਰੰਜ ਨਹੀਂ ਮਾਰਦਾ, ਐਂ ਹੱਥ ਜੇ ਨਾਲ ਲਾ ਦੇਣਾ।
ਲਾ ਕੇ ਟੀਕੇ ਬਸ ਐਂ ਮਿਲ ਪਾਣੀ।
ਇਹ ਸਾਡੀ ਮੈਂਸ ਬਾਹਲੀ ਕੱਬੀ ਹੈ ਜੀ, ਬਸ ਇਹਦੇ ਗਰਦਨ ਤੇ ਐਂ ਲਾ ਆਉਂਦੇ ਨੇ ਮਾੜਾ ਜਿਹਾ।
ਟੀਕਾ ਲਾਇਆ ਕਈ ਦਿਨ।
ਹਾਂ।
ਬਸ ਹੱਥ ਮਾਰਦੇ ਐਂ ਖੜ ਜਾਂਦੀ।
ਬਸ ਇਹ ਮਤਲਬ ਭੁੱਲ ਗਈ, ਟੀਕਾ ਨਹੀਂ ਲਵਾਉਂਦੀ ਹੈਗੀ। ਐਂ ਇਹਦੇ ਗਰਦਨ ਤੇ ਮੁੱਕੀ ਜੀ ਮਾਰ ਦਿੰਦੇ, ਐਂ ਲਾ ਲੈਂਦੀ ਐ ਬੌਲੀ ਜੀ ਮੈਂਸ ਐ ਨਾ। ਤੇ ਕਈ ਕਈ ਪਸ਼ੂ ਵੀ ਐਂ ਹੋ ਗਏ ਹਨਾ। ਹੈ ਚਲ ਇਹ ਤਾਂ ਵਧੀਆ ਜੋ ਪਹਾੜੇ ਤੇ ਲੱਗ ਗਿਆ ਨਾ ਪਸ਼ੂ।
ਪਹਾੜੀ ਤੇ ਲੱਗ ਗਿਆ ਐਂ।
ਆਹ ਜੀ ਸਾਡੇ, ਹਾਂ, ਆਹ ਸਾਡੇ ਪਿੰਡਾਂ ਦੇ ਬਲੌਗ ਨੇ ਜੀ, ਦੇਖੋ ਨਾ ਪਿੰਡਾਂ ਦਾ ਮਾਹੌਲ ਭਾਈ ਆਹ ਹੁੰਦਾ ਹਨਾ।
ਕੱਟੂ ਇੱਧਰ ਖੜੇ ਨੇ ਬਿਨਾਂ ਉਹ ਕੱਟੂ ਵੀ ਧਾਰ ਚੋ ਰਿਹਾ।
ਹਾਂ। ਹਾਂਜੀ ਦੋਸਤੋ, ਮਾਤਾ ਬਣਾ ਰਹੀ ਸੀ ਸਬਜ਼ੀ ਗੋਭੀ ਦੀ। ਹੁਣ ਮਾਤਾ ਕਿਵੇਂ ਹੈ?
ਉਹ ਠੀਕ ਆ ਭਾਈ।
ਅੱਛਾ, ਵਧੀਆ।
ਹਾਂ, ਵਧੀਆ।
ਦਿਖਾ ਦੇ ਦਰਸ਼ਕਾਂ ਨੂੰ ਵੀ ਗੋਭੀ ਦੀ ਸਬਜ਼ੀ। ਇਹ ਕਿਵੇਂ ਸੁੱਕੀ ਬਣਾ ਰਹੀ ਹੈ, ਕਿਵੇਂ ਬਣਾ ਰਹੀ ਹੈ?
ਸੁੱਕੀ ਬਣਾ ਰਹੀ ਆ।
ਅੱਛਾ, ਇਹ 'ਚ ਪਾਣੀ ਨਹੀਂ ਪੈਂਦਾ?
ਨਾ, ਇਹ 'ਚ ਪਾਣੀ ਨਹੀਂ ਪੈਂਦਾ।
ਅੱਛਾ, ਇਹ ਟੇਸਟੀ ਬਣਦੀ ਹੈ?
ਇਹ ਬਹੁਤ ਟੇਸਟੀ ਬਣਦੀ ਹੈ।
ਜਿਹੀ ਜੀ ਵਿਆਹ ਵਾਲੀ ਹੁੰਦੀ ਹੈ।
ਹਾਂ।
ਉਹ ਬਣਦੀ ਹੈ।
ਪਾਣੀ ਨਹੀਂ ਪੈਂਦਾ ਇਹ 'ਚ, ਫਿਰ ਵਿਆਹ ਦੀ ਸਬਜ਼ੀ ਵਰਗੀ ਸਬਜ਼ੀ ਬਣਦੀ ਹੈ।
ਹਾਂ।
ਵਧੀਆ ਬਣਦੀ ਹੈ।
ਇਹ ਚੁੱਲ੍ਹੇ ਦੀ ਤਾਰੀ ਖੜੀ, ਗੈਸ ਗੂਸ ਨਹੀਂ ਕਰਦੀ?
ਨਾ, ਗੈਸ ਤੇ ਨਹੀਂ ਭਾਈ ਅਸੀਂ ਕਰਦੇ। ਗੈਸ ਦੀ ਤਾਂ ਅਸੀਂ ਰੋਟੀ ਨਹੀਂ ਖਾਂਦੇ ਹੈਗੇ, ਚੰਗੀ ਨਹੀਂ ਲੱਗਦੀ ਸਾਨੂੰ ਗੈਸ ਦੀ ਰੋਟੀ ਤਾਂ।
ਅੱਛਾ ਜੀ।
ਨਾ, ਅਸੀਂ ਨਹੀਂ ਖਾਂਦੇ ਭਾਈ ਗੈਸ ਦੀ ਰੋਟੀ।
ਅੱਛਾ।
ਨਾ।
ਅਸੀਂ ਭਾਈ ਗੈਸ ਦੀ ਰੋਟੀ ਖਾਧੀ ਨਹੀਂ ਕਦੇ ਵੀ।
ਨਾ, ਅਸੀਂ ਤਾਂ
ਸਾਨੂੰ ਵਧੀਆ ਨਹੀਂ ਲੱਗਦੀ ਹੈਗੀ। ਤੇ ਅਸੀਂ ਤਾਂ ਦੇਖੋ ਚੁੱਲ੍ਹੇ ਤੇ ਬਣਾਉਂਦੇ ਹੈਗੇ ਸਾਰਾ ਕੁਛ, ਸਬਜ਼ੀ ਵੀ ਚੁੱਲ੍ਹੇ ਤੇ, ਰੋਟੀ ਵੀ ਚੁੱਲ੍ਹੇ ਤੇ, ਹਨਾ ਮਾਤਾ?
ਹਾਂ ਬੇਟੇ।
ਹੈਂ?
ਚੁੱਲ੍ਹੇ ਤੇ ਬਣਾਉਣੇ ਤਾਂ ਸਾਰਾ ਕੁਛ।
ਹਾਂ ਮਾਤਾ, ਮੱਕੀ ਦੀ ਰੋਟੀ ਤਾਂ ਪਕਾਉਣੀ ਅੱਜ?
ਨਾ ਬੇਟੇ, ਮੱਕੀ ਦੀਆਂ ਰੋਟੀਆਂ ਇਹਦੇ ਨਾਲ ਨਹੀਂ ਪਕਾਉਂਦੀ, ਮੂੰਗੀ ਦੀ ਦਾਲ ਨਾਲ ਜਾਂ ਮੋਠੇ ਦੀ ਦਾਲ ਨਾਲ ਬਣਾਉਂਦੇ ਆ।
ਜਾਂ ਸਾਗ ਨਾਲ, ਹਨਾ?
ਹਾਂ।
ਅੱਛਾ ਅੱਛਾ ਮਾਤਾ, ਹਾਂ ਮਾਤਾ, ਸੁਣਾ ਕੋਈ ਗੱਲਬਾਤ।
ਚੁੱਲ੍ਹੇ ਦੀ ਦਾਲ ਪਾਣੀ ਭਾਈ ਵਧੀਆ ਬਣਦਾ। ਅੱਗੇ ਦੇਖ ਹਾਰੇ 'ਚ ਧਰਦੀਆਂ ਬੁੜੀਆਂ ਹੈਂ, ਦਾਲ ਮੂੰਗੀ ਦੀ, ਮੋਠਾਂ ਦੀ, ਛੋਲਿਆਂ ਦੀ, ਬਈ ਵਧੀਆ ਬਣਦੀ ਇਹ 'ਚ। ਹੁਣ ਤਾਂ ਭਾਈ ਬਸ ਗੈਸ ਚੱਲ ਪਈ।
ਹਾਂ ਹਨਾ।
ਬਸ ਗੈਸਾਂ 'ਤੇ ਕੰਮ ਹੋ ਗਿਆ ਸਾਰਾ।
ਗੈਸ ਤੇ ਆਹ ਟੇਸਟ ਤਾਂ ਨਹੀਂ ਬਣਦਾ ਮਿੱਟੀ ਵਾਲਾ, ਮਿੱਟੀ ਦੇ ਚੁੱਲ੍ਹੇ ਤੇ ਜਿਹੜੀ ਚੀਜ਼ ਬਣਦੀ ਹੈ ਹਨਾ।
ਨਾ, ਇਹ ਨਹੀਂ ਬਣਦਾ ਬਈ। ਨਾ,
ਹਾਂ।
ਨਾਲੇ ਉਹ ਸਬਜ਼ੀ ਖਾ ਕੇ ਦੇਖਿਓ, ਨਾਲੇ ਇਹ ਸਬਜ਼ੀ ਖਾ ਕੇ ਦੇਖਿਓ, ਕਿੰਨਾ ਟੇਸਟ ਆਊਗਾ।
ਅੱਛਾ।
ਹੋਰ ਭਾਈ?
ਹੋਰ ਵਧੀਆ।
ਹਾਂ ਭਾਈ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਫਿਰ ਮਸਾਂ ਕਣਕ ਦੀ ਰੋਟੀ ਮਿਲਦੀ।
ਅੱਛਾ।
ਮੱਕੀ ਦੀ ਖਾਈ ਜਾਂਦੇ, ਮੱਕੀ ਦੀ ਖਾਈ ਜਾਂਦੇ, ਜਾਂ ਖਿਚੜੀ ਧਰ ਦਿੰਦੀਆਂ ਬਾਜਰੇ ਦੀ ਹਾਰੇ 'ਚ, ਉਹ ਖਾਂਦੇ।
ਹਾਂ।
ਅੱਗੇ ਵਾਲੇ ਤਾਂ ਖਾਣ ਹੀ ਨਹੀਂ ਬਈ ਰਹੇ ਹੈਗੇ।
ਨਹੀਂ, ਹੁਣ ਉਲਟ ਹੋ ਗਿਆ ਜ਼ਮਾਨਾ।
ਹੁਣ ਉਲਟ ਹੋ ਗਿਆ ਜ਼ਮਾਨਾ।
ਹੁਣ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਮਸਾਂ ਮਿਲਦੀ ਹੈ।
ਹੁਣ ਬਾਜਰੇ ਦੀ ਮਸਾਂ, ਮੱਕੀ ਦੀ, ਬਾਜਰੇ ਦੀ ਮਸਾਂ ਮਿਲਦੀ ਹੈ।
ਹੂੰ।
ਅੱਗੇ ਤਾਂ ਅੱਧ ਰਿੜਕ ਕਰਕੇ ਧਾਰਾਂ ਮਰਵਾ ਲੈਂਦੇ ਉਹਦੇ ਵਿੱਚ, ਉਹਨੂੰ ਤਿਉੜ ਕਹਿੰਦੇ।
ਹੂੰ। ਹੂੰ।
ਉਹ ਬੁੜੇ ਪੀਂਦੇ ਦੇਖ, ਫਿਰ ਦੁੱਧ ਰਿੜਕਦੇ ਵੀ ਪੀ ਲੈਂਦੇ। ਉਹ 'ਚ ਤਾਕਤ ਕਹਿੰਦੇ ਵੱਧ ਹੁੰਦੀ ਹੈਗੀ।
ਹੂੰ। ਅੱਛਾ।
ਆਹ ਚੀਜ਼ਾਂ ਤਾਂ ਬਈ ਹੈ ਹੀ ਨਹੀਂ ਤੀਆਂ, ਤਾਂ ਜਾਣਦੀ ਨਹੀਂ ਤੇ ਕੁਛ।
ਅੱਛਾ, ਹੁਣ ਤਾਂ ਆਹ ਚੱਲ ਪਏ ਆਹ ਵਿਆਹ ਦੇ ਵਿੱਚ ਵੀ ਉਹੀ ਸਾਰਾ ਕੈਮੀਕਲ ਵਾਲੀਆਂ ਚੀਜ਼ਾਂ ਹਨਾ।
ਹੱਥੀਂ ਕੰਮ ਕਰਦੇ ਵੀ। ਅੱਗੇ ਵਿਆਹਾਂ 'ਚ ਕੀ ਹੁੰਦਾ ਤੇ ਅੱਗੇ ਲੱਡੂ ਹੁੰਦੇ ਬਸ।
ਬਸ ਕੱਲੇ ਲੱਡੂ।
ਲੱਡੂ ਹੁੰਦੇ ਜਾਂ ਬਸ ਜਿਹੜੇ ਦਾਲ ਵਾਲੇ ਪਕੌੜੇ ਹੁੰਦੇ ਨੇ ਜਾਂ ਉਹੋ ਜਿਹੇ ਪਕੌੜੇ ਹੁੰਦੇ।
ਮਿੱਠੇ।
ਨਾ, ਕੱਲੇ ਉਸ ਦੇ ਬੇਸਣ ਦੇ।
ਮੈਂ ਬੇਸਣ ਦੇ ਪਕੌੜੇ ਹੁੰਦੇ।
ਬੇਸਣ ਦੇ ਪਕੌੜੇ ਉਹ ਨਹੀਂ ਤੇ ਅੱਗੇ ਆਹ ਹੁੰਦਾ, ਆਹ ਨਹੀਂ ਅੱਗ ਸੁਆਹ ਨਹੀਂ ਹੁੰਦਾ ਤੇ।
ਹੁਣ ਤਾਂ ਜ਼ਮਾਨਾ ਹੀ ਉਲਟ ਹੋ ਗਿਆ, ਹੁਣ ਤਾਂ 2:30 ਵਜੇ ਬਰਾਤ ਜਾਂਦੀ ਹੈ ਅਗਲੇ ਦਿਨ।
ਹਾਂ, 2:30 ਵਜੇ ਜਾ ਕੇ ਬਰਾਤ, ਦੱਸ ਫਿਰ ਗਾਹਾਂ ਕੀ ਕਰੂਗੀ।
ਪਹਿਲਾਂ ਸਾਰਾ ਕੁਝ ਘੰਟੇ ਦੇ ਵਿੱਚ ਹੀ ਕਰ ਦਿੰਦੇ ਨੇ।
ਅੱਗੇ ਬਾਈ ਹੁਣ ਵਾਲੀਆਂ ਤਾਂ ਘੰਟੇ 'ਚ ਖੋਰੂ ਪਾ ਦੇਣਗੀਆਂ, ਅੱਗੇ 4-4 ਦਿਨ ਬਰਾਤਾਂ ਰਹਿੰਦੀਆਂ।
ਹੂੰ।
ਠੀਕ ਨੇ, ਅੱਗੇ 4-4 ਦਿਨ ਬਰਾਤਾਂ ਰਹਿੰਦੀਆਂ ਬਾਈ।
ਅੱਛਾ।
ਹਾਂ।
ਅੱਛਾ, ਫਿਰ ਤਾਂ ਜ਼ਮਾਨੇ ਦਾ ਬਈ ਬਾਹਲਾ ਫਰਕ ਪੈ ਗਿਆ ਹਨਾ।
ਹਾਂ, ਅੱਗੇ ਕਦੇ ਕੋਈ ਰੋਟੀ ਕਰਦਾ, ਕਦੇ ਕੋਈ ਰੋਟੀ ਕਰਦਾ, ਕਦੇ ਕੋਈ ਕਰਦਾ, ਜਾ ਕਰਨੀ ਕਰਤੀ, ਜਾ ਕਰਨੀ ਕਰਤੀ, ਅੱਗੇ ਐਂ ਰੋਟੀਆਂ ਕਰਦਾ। ਅੱਗੇ ਹੁਣ ਵਾਲੀਆਂ ਰੋਟੀਆਂ ਕਿਹੜੀਆਂ ਤੇ ਬੌਲਿਆ?
ਹੂੰ।
ਆਹ ਰੋਟੀਆਂ ਰੂਟੀਆਂ ਨਹੀਂ ਤੇ ਉਹ।
ਵੀ ਤੰਦੂਰ ਵਾਲੀਆਂ।
ਨਾ ਨਾ, ਵੀ ਜਿਵੇਂ ਇੱਕ ਘਰੀ ਖਾਲੀ ਆਏ ਨਹੀਂ, ਇਹ ਤਾਂ ਅੱਡੋ ਅੱਡੀ ਘਰ ਕਰਦੇ ਤੇ ਰੋਟੀਆਂ ਦੀਆਂ।
ਹੂੰ। ਫਿਰ ਉਹ ਦੂਜੇ ਦੇ ਵਿਆਹ ਹੁੰਦਾ, ਫਿਰ ਉਹ ਦੂਜੇ ਸਾਰੇ ਕਰਦੇ ਆ।
ਹੋਰ ਫਿਰ ਉਹ ਕਰਦੇ, ਠੀਕ ਨੀ, ਐਂ ਵਿਆਹ ਕਰਦੇ।
ਹਾਂਜੀ ਦੋਸਤੋ, ਕਿਰਨਾਂ ਲੱਗੀ ਰੋਟੀ ਪਕਾਉਣ, ਹੁਣ ਆਪਾਂ ਖਾਵਾਂਗੇ। ਕਿਰਨਾਂ ਕਿਉਂ?
ਹਾਂਜੀ, ਹੁਣ ਅਸੀਂ ਰੋਟੀ ਲੱਗ ਰਹੇ ਹਾਂ ਜੀ।
ਹਾਂ, ਕਾਹਦੀਆਂ ਰੋਟੀ ਪਕਾਈ, ਕਣਕ ਦੀਆਂ ਕਿ ਮੱਕੀ ਦੀਆਂ?
ਕਣਕ ਦੀਆਂ ਜੀ, ਵਿੱਚ ਬਾਜਰਾ ਜੀ ਪਾਇਆ ਹੋਇਆ।
ਅੱਛਾ, ਦਾਲ ਤਾਂ ਬਣਾਤੀ ਮਾਤਾ ਨੇ ਗੋਭੀ ਦੀ।
ਹਾਂਜੀ।
ਹਾਂ, ਹੋਰ?
ਮਾਤਾ ਨੇ ਦਾਲ ਬਣਾਤੀ, ਮੈਂ ਧਾਰਾਂ ਕੱਢਦੀ ਸੀ ਜੀ।
ਅੱਜ ਫਿਰ ਵਿਆਹ ਨਿਬੜ ਗਿਆ, ਕਿਹੜੇ ਗਈ ਸੀ ਵਿਆਹ ਤੂੰ?
ਵਿਆਹ ਗਵਾਂਢੀਆਂ ਦੇ ਜੀ, ਵਿਆਹ ਨਿਬੜ ਗਿਆ ਜੀ, ਕੱਪੜਾ ਲੀੜਾ ਬਹੁਤ ਧੋਤਾ ਜੀ ਅੱਜ।
ਅੱਛਾ।
ਹੁਣ ਕੀ ਬੋਲਾਂ?
ਗਈ ਤੀ ਫਿਰ ਕੱਲ ਵਿਆਹ 'ਚ?
ਹਾਂਜੀ, ਅਸੀਂ ਵਿਆਹ 'ਚ ਗਏ ਕੱਲ, ਮਿਲਣੀ ਵਾਲੇ ਆਏ ਤੇ।
ਹਾਂ।
ਕੱਲ ਅਸੀਂ
ਇਹਨੂੰ ਭਾਈ 4 ਦਿਨ ਹੋ ਗਏ ਦੇਖ ਲਓ ਵਿਆਹ 'ਚ ਫਿਰਦੀ ਨੂੰ। ਪਹਿਲਾਂ ਕਿਸੇ ਦੇ ਹੋਰ ਵਿਆਹ ਗਈ, ਉਸ ਤੋਂ ਬਾਅਦ ਫੇਰ ਵਿਆਹ ਗਈ, ਕੱਲ ਫੇਰ ਮਿਲਣੇ ਵਾਲੇ ਦੇ। ਇਹ ਤਾਂ ਖਾਂਦੀ ਫਿਰਦੀ ਆ। ਹੁਣ ਦੇਖੋ ਸਿਆਲ ਸਿਆਲ 'ਚ ਇਹ ਮੋਟੀ ਹੋ ਜੂ। ਮੋਟੀ ਨਾ ਹੋ ਜੀ ਤੂੰ, ਮੋਟੀ ਨਾ ਹੋ ਜੀ।
ਕੱਲ ਫੇਰ ਚੱਲਾਂਗੇ।
ਹੈਂ?
ਕੱਲ ਨੂੰ ਫੇਰ ਜਾਵਾਂਗੇ ਅਸੀਂ।
ਹਾਂ, ਕਿੱਥੇ ਆਈ ਗੱਲ?
ਕੱਲ ਨੂੰ ਅਸੀਂ ਜਾਵਾਂਗੇ ਭੋਗ ਤੇ।
ਭੋਗ ਤੇ ਕਿੱਥੇ? ਕਿਹਦੇ?
ਪਿੰਡ 'ਚ।
ਬਸ ਤੂੰ ਤਾਂ ਇਹ ਕੰਮ ਰਹਿ ਗਿਆ ਸਿਆਲ ਸਿਆਲ 'ਚ ਤੇਰੇ ਕੋਲੇ। ਹੈ ਮਾਤਾ? ਮਾਤਾ ਤੂੰ ਵੀ ਭਾਗ ਜਾ ਕਰ ਕਿਤੇ।
ਨਾ ਭਾਈ, ਮੈਂ ਨੀ ਜਾਂਦੀ, ਮੈਂ ਤਾਂ ਸ਼ੂਗਰ ਪਹਿਲਾਂ ਹੀ ਲੋਟ ਆਉਂਦਾ ਮੇਰਾ ਤਾਂ।
ਉਹ ਕੁਝ ਨਹੀਂ ਹੁੰਦਾ, ਮਾੜੇ ਮੋਟਾ ਚੱਲ ਜਾਂਦਾ ਹੁੰਦਾ।
ਮੈਂ ਕਿਹਾ ਨਾ ਭਾਈ, ਮੇਰਾ ਤਾਂ ਪਹਿਲਾਂ ਹੀ ਸ਼ੂਗਰ।
ਸਾਰੇ ਕਿਤੇ ਹੀ ਫਿਰੀ ਜਾਂਦੀ ਹੈ।
ਫਿਰ ਜਾਂਦੇ ਭਾਈ,
ਹੈਗੀ ਆ ਤੇਰੇ ਨਾਲ ਜਾਣ ਵਾਲੀ।
ਹੈਂ?
ਇਹ ਕਹਿੰਦੇ ਫਿਰ ਜਾਂਦੇ ਭਾਈ।
ਤੇ ਹੁਣ ਭਰਾਵੋ ਖਾਂਦੇ ਹਾਂ ਰੋਟੀ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ ਨਾ? ਹੈ ਕਹਿੰਦਾ?
ਹਾਂਜੀ।
ਚਲੋ ਜੀ।
ਵੀ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ, ਕਮੈਂਟਾਂ 'ਚ ਦੱਸੋ। ਕਿ ਮੈਨੂੰ ਬਹੁਤ ਵਧੀਆ ਲੱਗਦੀ ਆ।
ਗੋਭੀ ਦੀ ਦਾਲ ਕਿਹਨਾਂ ਨੂੰ ਵਧੀਆ ਲੱਗਦੀ ਹੈ, ਕਮੈਂਟਾਂ 'ਚ ਦੱਸਿਓ।
ਤੈਨੂੰ ਵਧੀਆ ਲੱਗਦੀ ਹੈ?
ਹਾਂ, ਲੱਗਦੀ ਹੈ, ਵਧੀਆ ਲੱਗਦੀ ਹੈ।
ਦਿਖਾਈ ਕਹਿ ਰੋਟੀ ਖਾ ਕੇ ਤੂੰ।
ਮੈਂ
ਹਾਂ, ਬਸ ਬਸ, ਕਹਿ ਰੋਟੀ ਖਾਏਗਾ?
ਦੋ, ਹਾਂ ਹਾਂ, ਤਿੰਨ।
ਅੱਛਾ ਜੀ।
ਹਾਂਜੀ।
ਚੱਕ ਦਿਆ ਕਰੋ ਬੱਚੇ, ਵੱਡਾ ਹੋ ਜਾਏਗਾ।
ਹਾਂਜੀ।
ਦੁੱਧ ਦਾ ਪੀ ਲੈ।
ਦੁੱਧ ਕਿੱਥੇ?
ਆ ਦੇ ਪਿਆ।
ਆਹਾ, ਚੱਕਦਾ।
ਹਾਂ, ਸਾਰੇ ਬੱਚੇ ਦੁੱਧ ਪੀਆ ਕਰੋ ਕਦੇ।
ਸਾਰੇ ਬੱਚੇ ਦੁੱਧ ਪੀਆ ਕਰੋ, ਨਾਲੇ ਵੱਡੇ ਹੋ ਜਾਓਗੇ ਨਾਲੇ। ਸਤਿ ਸ਼੍ਰੀ ਅਕਾਲ ਜੀ। ਕਿਹੜੇ ਬੱਚੇ ਖੇਡਦੇ ਨੇ ਉਹਨਾਂ ਸੈਂਡੀਆਂ ਨੇ।
ਹਾਂ, ਇਹ ਦਿਲਪ੍ਰੀਤ ਆ ਜੀ, ਇਹ ਸਕੂਲੋਂ ਆਉਣ ਸਾਰ ਟਿਊਸ਼ਨ ਤੇ ਗਿਆ ਸੀ ਦਲੀ ਅੱਜ?
ਨਾ।
ਹਾਂ, ਹੈ
ਨਾ ਜੀ ਨਾ।
ਗਿਆ ਨਹੀਂ? ਖੜਦਾ ਹੀ ਖੜਦਾ ਜਾ।
ਹਾਂ।
ਖੜ।
ਖੜ ਖਾ ਗਿਆ।
ਨਹੀਂ ਗਿਆ ਕਦੋਂ ਸਕੂਲ ਅੱਜ?
ਪੂਰਾ ਰਿਆ ਸੀ।
ਗਿਆ ਸੀ?
ਹਾਂ।
ਤੇ ਪੈਰ ਤੇ ਸੱਟ ਕਾਹਤੋਂ ਖਾਧੀ ਤੀ, ਕਦੋਂ ਖਾਧੀ ਤੀ?
ਬੈਠ।
ਹਾਂ।
ਬੈਠ ਖਾਦੀ ਦੀ ਬੈਠ।
ਹੈ?
ਬੈਠ।
ਮੈਂ ਚ ਇੱਕ ਮਿੰਟ।
ਅਰੇ ਮੇਰੀ ਸੱਟ ਵੱਜੀ ਹੈ ਹੈਨਾ।
ਹਾਂ।
ਚੋਣ ਨਾ ਕਰਿਆ ਕਰੋ ਬੱਚੇ।
ਫਿਰ ਤੂੰ ਕਾਹਤੋਂ ਕਰਦਾ ਬਈ?
ਹਮ।
ਹਾਂ।
ਮੈਂ ਬੈਠਾ ਸੀ ਹਨਾ, ਕੁਝ ਨੇ ਠੱਡਾ ਮਾਰਿਆ।
ਹਾਂ। ਫੇਰ?
ਫਿਰ ਜਾ ਕੇ ਉਹ ਸਾਡੀ ਚ ਵੱਜਿਆ।
ਹਾਂ।
ਫਿਰ ਮੈਨੂੰ ਦੁੱਖ ਲੱਗਿਆ।
ਐ ਨਾ ਕਰਿਆ ਕਰ ਯਾਰ, ਚੌੜ ਨਾ ਕਰਿਆ ਕਰ, ਠੀਕ ਹੈ?
ਠੀਕ ਹੈ, ਠੀਕ ਹੈ।
ਓਕੇ। ਸਾਡਾ ਮੱਝਾਂ ਬੰਨਣ ਦਾ ਟਾਈਮ ਹੋ ਗਿਆ ਜੀ। ਹੁਣ ਅਸੀਂ ਮੱਝਾਂ ਬੰਨ ਰਹੇ ਹਾਂਗੇ ਅੰਦਰ। ਤੇ
ਆਲਾ ਕਹਿੰਦਾ ਲੱਤਾਂ ਹੀ ਦੁਖਣ ਲੱਗ ਗਈਆਂ।
ਦੇਖੋ ਜੀ, ਇਹ ਹੈ ਪਿੰਡਾਂ ਦਾ ਮਾਹੌਲ, ਪਿੰਡਾਂ ਦੇ ਵਲੌਗ ਤੁਹਾਨੂੰ ਦਿਖਾ ਰਹੇ ਹਾਂਗੇ, ਜੁੜੇ ਰਹੋ।
ਤੇ ਹੁਣ ਅਸੀਂ ਸਾਡਾ ਮੱਝਾਂ ਬੰਨਣ ਦਾ ਟਾਈਮ ਹੈ ਜੀ, ਮੱਝਾਂ ਬੰਨ ਰਿਆਂਗੇ ਹਨਾ। ਹਾਂ ਦੋਸਤੋ, ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਪਿੰਡਾਂ ਦੇ ਮਾਹੌਲ ਨੇ ਜੀ, ਹੁਣ ਸੰਨੀ ਦਾ ਟਾਈਮ ਹੋ ਗਿਆ, ਮੈਂ ਸੰਨੀ ਰਾਉਂਗਾ ਤੇ ਉਸ ਤੋਂ ਬਾਅਦ ਆਪਾਂ ਪੈ ਜਾਂਗੇ। ਸਵੇਰੇ ਫਿਰ ਮੱਝਾਂ ਬੰਨ੍ਹ ਕੇ ਹਨਾ, ਧਾਰਾਂ ਡੋਕੀਆਂ ਕੱਢ ਕੇ ਆਪਣਾ ਜਿਹੜਾ ਇਹ ਹੈ। ਠੀਕ ਹੈ ਜੀ ਦੋਸਤੋ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੁਹਾਡਾ ਇਹ ਬਲੌਗ। ਧੰਨਵਾਦ ਜੀ ਸਾਰਿਆਂ ਦਾ।